ਜੋ ਨਾ ਅਹ, ਸਵੇਰ ਦਾ ਟਾਈਮ ਜਿਹੜਾ ਨਜ਼ਾਰਾ ਭਾਈ ਘੁੰਮਣ ਦਾ, ਸਵੇਰੇ ਸਵੇਰੇ ਖੇਤਾਂ ਦੀ ਸੈਰ ਕਰਨ ਦਾ, ਹਵਾ ਸੋਹਣੀ ਲੱਗਦੀ ਆ, ਉਹਦੇ ਵਰਗਾ ਨਜ਼ਾਰਾ ਨਹੀਂ ਕੋਈ ਵੀ। ਤੇ ਹੁਣ ਠੰਡਾ ਹੋ ਗਿਆ ਮੌਸਮ ਦਾ ਹਨਾ, ਹੁਣ ਮੌਸਮ ਵੀ ਠੰਡਾ ਹੋ ਗਿਆ ਤੇ ਹਿਊਮਿਡਿਟੀ ਵੀ ਘਟ ਗਈ ਆ ਤੇ ਵਧੀਆ ਹੋ ਗਿਆ ਹੁਣ ਵੈਦਰ। ਤੇ ਆਪਣਾ ਹੁਣ ਜਿੱਦਾਂ ਕਹਿੰਦੇ ਹੁੰਦੇ ਘੁੰਮਣ ਫਿਰਨ ਵਾਲੇ ਦਿਨ ਆ ਗਏ ਅੱਗੇ, ਤੇ ਘੁੰਮਾਂ ਫਿਰਾਂਗੇ ਨਾਲੇ। ਉਧਰ ਹੋ ਰਿਹਾ ਹੈਗਾ ਸਨਰਾਈਜ਼। ਉਹ ਲੋ ਦੇਖੋ ਸਨਰਾਈਜ਼, ਦੇਖੋ ਭਾਈ ਕਿੰਨਾ ਸੋਹਣਾ ਹੋ ਰਿਹਾ ਹੈ, ਪੂਰਾ ਔਰੇਂਜ ਹੈ, ਚਮਕਦਾ ਸੂਰਜ, ਚੜ੍ਹਦਾ ਸੂਰਜ, ਦੇਖੋ ਇਹ ਨਜ਼ਾਰੇ।
ਚੜ੍ਹਦਾ ਸੂਰਜ। ਹੋਊਗਾ
ਹਾਂ, ਮੈਨੂੰ ਇਹੀ ਚੀਜ਼ ਇੱਥੇ ਦੀ ਵਧੀਆ ਲੱਗਦੀ ਹੈ। ਇੱਧਰਲੇ ਪਾਸੇ ਆਪਣਾ ਹੁੰਦਾ ਆ ਸਨਰਾਈਜ਼ ਤੇ ਫਿਰ ਜਦ ਸ਼ਾਮ ਦਾ ਟਾਈਮ ਹੁੰਦਾ ਉਧਰ ਸਨਸੈਟ ਹੋ ਰਿਹਾ ਹੁੰਦਾ ਪੂਰਾ ਈਸਟ ਦੇ ਅੰਦਰ। ਹਾਂ,
ਚਾਰ ਵਜੇ ਚੜ੍ਹਦਾ
ਸੂਰਜ ਚਾਰ ਵਜੇ ਹੈ, ਉਹ ਜ਼ਿਆਦਾ ਆਪਣੇ ਉਧਰ ਹੈ, ਈਸਟ ਦੇ ਅੰਦਰ ਹੈ ਨਾ ਉਹ, ਇਸੇ ਕਰਕੇ। ਤੇ ਝੋਨਾ ਦੇਖੋ ਹੋ ਗਿਆ ਥੋੜਾ ਥੋੜਾ ਰੰਗ ਫੜਨ ਲੱਗ ਪਿਆ ਝੋਨਾ
ਤਿਆਰ ਆ।
ਤਿਆਰ, ਹਜੇ ਦੋ ਹਫ਼ਤੇ ਹੋਰ ਲੱਗ ਜੂ ਇਹਨੂੰ ਹਨਾ। ਦੇਖੋ ਰੰਗ ਇਹਦਾ ਝੋਨੇ ਦਾ।
ਆ ਹੁਣ ਉਹਦੇ
ਹਾਂ, ਚੌਵੀ ਡਿਗਰੀ। ਇੱਥੇ ਇੱਥੇ ਆਪਣੀ ਮੀਟਿੰਗ ਕਰੀਏ ਫਿਰ। ਇਹ ਹੈਗਾ ਸਾਡਾ ਮੀਟਿੰਗ ਪੁਆਇੰਟ। ਇੱਥੇ ਸਾਡੀ ਵਾਰਤਾਲਾਪ ਹੁੰਦੀ ਹੈ। ਇੱਕ ਬੰਦਾ ਉਧਰੋਂ ਆ ਰਿਹਾ ਤੇ ਦੇਖੋ ਇਹ ਕੀ ਕਹਿੰਦੇ ਆ, ਜਿਹੜਾ ਸਨ ਸਨ ਰਾਈਜ਼, ਜਿਹੜਾ ਸੂਰਜ ਚੜ੍ਹ ਰਿਹਾ ਹੈਗਾ, ਕਿੰਨਾ ਸੋਹਣਾ ਲੱਗ ਰਿਹਾ। ਇਦਾਂ ਦਾ ਕਿੰਨੇ ਕਿਤੇ ਦੇਖੂਗਾ ਹੋਰ ਦੱਸੋ ਮੈਨੂੰ ਹਨਾ।
ਦੇਖ ਲੈ
ਹੈਂ, ਕਮਾਲ ਦੀ ਗੱਲ ਨਹੀਂ?
ਤੇ ਆਹ ਹੈਗਾ ਸਾਡਾ, ਇੱਥੇ ਅਸੀਂ ਮੀਟਿੰਗ ਕਰੀ ਦੀ ਹੈ ਬੈਠ ਕੇ।
ਮੀਟਿੰਗ ਵੀ ਦੋ ਤਰ੍ਹਾਂ ਦੀ ਹੁੰਦੀ ਹੈ।
ਹਨਾ? ਤੇ ਇਹ ਹੈਗਾ ਸਾਡਾ ਬੈਠ ਕੇ ਗੱਪਾਂ ਮਾਰਨ ਦਾ, ਵਿਹਲਿਆਂ ਦਾ।
ਵਿਹਲਿਆਂ ਦਾ ਟਾਈਮ।
ਇੱਕ ਨਿੰਬੂ ਇੱਕ ਡਾਲਰ ਦਾ ਮਿਲਦਾ ਕੈਨੇਡਾ ਅਮਰੀਕਾ 'ਚ, ਇੱਕ ਡਾਲਰ ਦਾ।
ਕੋਈ ਨਹੀਂ, ਇੱਥੇ ਵੀ ਇੱਥੇ ਪੰਜਾਹ ਪੈਸੇ ਦਾ ਮਿਲ ਜਾਂਦਾ।
ਮਿਲਦਾ ਪੰਜਾਹ ਪੈਸੇ ਦਾ।
ਹੈਂ?
ਉਹ ਦੇਖੋ ਅਮਰੂਦ ਕਿੰਨੇ ਲੱਗੇ ਹੋਏ ਆ ਹੁਣ, ਹੈਂ, ਜਿੰਨੇ ਮਰਜ਼ੀ ਅਮਰੂਦ ਤੋੜ ਸਕਦਾ ਬੰਦਾ। ਠੀਕ ਆ। ਉਹ ਵੇਲਾਂ ਤੋਰੀਆਂ ਦੀਆਂ ਲੱਗੀਆਂ ਹੋਈਆਂ। ਤੇ ਮੈਂ ਇੱਕ ਦਿਨ ਇੱਥੇ ਆਪਣੇ ਉਹਨੂੰ ਕਿਹਾ ਬੰਦੇ ਨੂੰ, ਮੈਂ ਕਿਹਾ ਤੇਰੇ ਅਮਰੂਦ ਤੋੜ ਕੇ ਲੈ ਜਾਈ ਜਾਂਦੇ ਬੰਦੇ ਇੱਥੋਂ, ਹਨਾ। ਕਹਿੰਦਾ ਕੋਈ ਗੱਲ ਨਹੀਂ, ਫਿਰ ਵੀ ਕੀ ਹੈ, ਉੱਦਾਂ ਵੀ ਖਾ ਉੱਦਾਂ ਵੀ ਖਰਾਬ ਹੋ ਕੇ ਡਿੱਗਦੇ ਹੀ ਆ, ਚੱਲ ਕੋਈ ਗੱਲ ਨਹੀਂ, ਕਿਸੇ ਕੋਈ ਖਾ ਹੀ ਲੈਂਦਾ ਇਹਨੂੰ, ਹਨਾ। ਸੋ
ਉੱਥੇ ਉੱਥੇ ਇੱਦਾਂ ਹੈ ਨਹੀਂ।
ਏਦਾਂ ਆ। ਉੱਥੇ ਨਿੰਬੂ ਦਾ ਇੱਕ ਡਾਲਰ, ਇੱਕ ਡਾਲਰ ਦਾ ਇੱਕ ਨਿੰਬੂ।
ਆਪਾਂ ਫਿਰ ਤਾਂ ਨਿੰਬੂ ਲੈ ਕੇ ਚੱਲ ਜਾ ਕਰੀ।
ਨਿੰਬੂ ਨਿੰਬੂਆਂ ਦੀ ਸੇਲ ਕਰੀਏ, ਹੈਂ।
ਨਿੰਬੂ ਨਾਲ ਭਰ ਕੇ ਲੈ ਗਏ। ਫਿਰ ਲੋਕ ਲੋਕਾਂ ਨੂੰ ਟੈਕਸ ਪਾਉਣਾ ਹੈਂ।
ਨਿੰਬੂਆਂ ਦੀ ਸੇਲ ਕਰਨੀ ਚਾਹੀਦੀ ਹੈ। ਚੜ੍ਹ ਗਿਆ ਸੂਰਜ। ਕੱਲ੍ਹ ਮੈਂ ਕੱਲ੍ਹ ਮਿਸ ਕਰ ਗਿਆ, ਮੈਂ ਇੱਧਰ ਨੂੰ ਆਉਣਾ, ਫਿਰ ਮੈਂ ਲੇਟ ਹੋ ਗਿਆ, ਮੈਂ ਥੋੜ੍ਹਾ ਜਿਹਾ ਢਿੱਲਾ ਜਿਹਾ ਸੀਗਾ, ਫਿਰ ਮੈਂ ਜੇ ਤੇ ਆਪਣੇ ਇੱਥੇ ਜਿਹੜੇ ਆ ਪਪੂਲਰ ਦੀ ਖੇਤੀ ਹੁੰਦੀ ਆ, ਉਹ ਬਹੁਤ ਲੱਗੇ ਹੋਏ ਆ। ਵੀ ਦੱਸੋ ਜਰਾ ਇਹਦੀ ਖੇਤੀ ਬਾਰੇ ਵੀ ਇਹਦਾ ਕਿੰਨਾ ਕੁ ਟਾਈਮ ਲੱਗ ਜਾਂਦਾ ਇਹਨਾਂ ਨੂੰ ਬਣਨ ਲਈ?
ਇਹਨਾਂ ਨੂੰ ਏਦਾਂ ਨਾ, ਇਹ ਟਾਈਮ ਇਹ ਲੱਗਦੇ ਐ ਇਹ ਦੂਜੇ ਮਹੀਨੇ 'ਚ,
ਦੂਜੇ ਮਹੀਨੇ 'ਚ, ਫਰਵਰੀ 'ਚ ਲੱਗਣਗੇ।
ਫਰਵਰੀ 'ਚ। ਇਹਨਾਂ ਨੂੰ ਆ ਵੱਢ ਕੇ ਨਾ ਇਹਦੇ ਛੋਟੇ ਛੋਟੇ ਟੁਕੜੇ ਕਰ ਲੈਣੇ।
ਹੂੰ ਅੱਛਾ,
ਉਹ ਫਿਰ ਇੱਦਾਂ ਚੰਗੀ ਤਰ੍ਹਾਂ ਬਹਾ ਕੇ ਇੱਦਾਂ।
ਉਹ ਅੱਛਾ, ਛੋਟੇ ਟੁਕੜਿਆਂ ਤੋਂ ਹੀ ਚੱਲ ਪੈਂਦਾ ਇਹ ਕੰਮ, ਜਿਵੇਂ ਗੰਨੇ ਦਾ ਹੁੰਦਾ ਹੈ।
ਹਾਂ ਹਾਂ,
ਓਏ ਹੋਏ ਹੋਏ, ਵਾਹ, ਮੈਨੂੰ ਨਹੀਂ ਪਤਾ ਸੀ।
ਠੀਕ ਹੈ।
ਤੇ ਇਹ ਫਿਰ ਕਿੰਨੇ ਚਿਰ 'ਚ ਤਿਆਰ ਹੋ ਜਾਂਦੇ ਆ
ਇਹਨਾਂ ਨੂੰ ਸਾਲ ਲੱਗ ਜਾਂਦਾ ਪੂਰਾ।
ਐਡੇ ਸਾਰੇ ਹੋਣ, ਜਿੱਦਾਂ ਇੰਨੇ ਸਾਈਜ਼ ਦੇ ਹੋਣ ਲਈ ਹੈ?
ਹੂੰ ਹਾਂ
ਇੰਨੇ ਤੋਂ ਲੈ ਕੇ ਇੰਨਾ ਸਾਈਜ਼ ਇੱਕ ਸਾਲ 'ਚ ਹੋ ਜਾਂਦਾ।
ਹਾਂ,
ਅੱਛਾ, ਤੇ ਫਿਰ ਪੂਰਾ ਦਰਖਤ ਜਿਹੜਾ ਹੈਗਾ ਉਹਨੂੰ ਬਣਨ ਨੂੰ
ਉਹ ਚਾਰ ਸਾਲ ਸ਼ੁਰੂ ਹੋ ਜਾਂਦਾ,
ਚਾਰ ਸਾਲ 'ਚ ਰੈਡੀ ਹੋ ਜਾਂਦਾ।
ਰੈਡੀ ਹੋ ਜਾਂਦਾ। ਚਾਰ ਲਾ ਲੈ ਵੀ ਪੰਜ ਕਰਾ ਲਾ, ਆਪਣੀ ਸੋਚ ਹੈ।
ਤੇ ਫਿਰ ਕਿੰਨੇ ਕਿੰਨਾ ਕਿੱਦਾਂ ਇਹਦੀ ਰੇਟ ਕੀ ਹੈਗਾ ਵੇਚਣ ਦਾ ਇਹਦਾ?
ਇੱਕ ਕਿੱਲੇ ਦਾ ਰੇਟ ਹੀ ਦਾ ਰੁਪਈਆ ਅੱਠ ਦਸ ਲੱਖ ਬਣ ਜਾਂਦਾ।
ਉਹ ਲੈ, ਮਤਲਬ ਚਾਰ ਸਾਲਾਂ 'ਚ ਮਤਲਬ ਵੀ ਇੱਕ ਤਰ੍ਹਾਂ ਦੀ ਖੇਤੀ ਫਿਕਸ ਡਿਪੋਜ਼ਿਟ ਆ, ਹਨਾ।
ਹੂੰ, ਖੇਤੀ। ਹੂੰ
ਅੱਠ ਦਸ ਲੱਖ ਰੁਪਈਆ ਤੁਹਾਡਾ ਬਣ ਗਿਆ।
ਤੇ ਇੱਧਰ ਸਫੈਦਾ ਲੱਗਾ ਹੋਇਆ।
ਹਾਂ, ਇਹਦੇ ਵੀ ਇਹ- ਇਹ- ਇਹਨੂੰ ਲੱਗ ਜਾਏ, ਇਹਨੂੰ ਲੱਗ ਜਾਂਦੇ ਸੱਤ ਸਾਲ।
ਇੱਧਰ ਆ। ਹਾਂ, ਇੱਥੇ ਖੜੇ ਆ, ਇੱਥੇ। ਹਾਂ, ਆਪਾਂ ਸਫੈਦੇ ਦੇ ਬਾਰੇ ਡਿਸਕਸ ਕਰਾਂਗੇ। ਤੇ ਇਹ ਸਫੈਦਾ ਲੱਗਾ ਹੋਇਆ ਹੁਣ ਇੱਧਰਲੇ ਪਾਸੇ, ਇਹਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ?
ਹਾਂ। ਇਹਨੂੰ ਸੱਤ ਸਾਲ ਲੱਗ ਜਾਂਦੇ ਆ ਫੁੱਲ ਰੇਟ।
ਅੱਛਾ।
ਹਾਂ, ਇਹ ਰੁਪਈਆ ਕਿੱਲੇ ਦਾ ਬਾਰਾਂ ਤੇਰਾਂ ਲੱਖ ਬਣ ਜਾਂਦਾ।
ਬਾਰਾਂ ਤੇਰਾਂ ਲੱਖ, ਸਿਮਲਰ ਹੀ ਆ ਪ੍ਰਾਈਸ ਹੈ।
ਹਾਂ।
ਜ਼ਿਆਦਾ ਫਰਕ ਨਹੀਂ ਹੈਗਾ, ਲੇਕਿਨ ਇਹਨੂੰ ਟਾਈਮ ਜ਼ਿਆਦਾ ਲੱਗਦਾ ਬਣਨ ਨੂੰ, ਹਨਾ?
ਇਹਨੂੰ ਜ਼ਿਆਦਾ ਟਾਈਮ ਲੱਗਦਾ।
ਹੂੰ।
ਆ ਦੇਖ ਲੈ, ਸਾਰੇ ਤਿਆਰ ਹੀ ਹੈ।
ਆ ਦੇਖ ਲਓ, ਇਹ ਸਫੈਦੇ ਹੀ ਹੈ। ਇਹ ਹੈ ਸਫੈਦੇ ਦੀ ਖੇਤੀ। ਦਸ ਬਾਰਾਂ ਲੱਖ ਕਿੰਨੇ ਸਾਲਾਂ 'ਚ?
ਛੇ ਸਾਲਾਂ 'ਚ ਬਣ ਜਾਂਦਾ ਸਮਝ ਲੈ।
ਛੇ ਸਾਲਾਂ ਦੇ ਅੰਦਰ ਦਸ ਬਾਰਾਂ ਲੱਖ ਤਿਆਰ। ਆ ਹੈਗਾ ਪਪੂਲਰ। ਸੋ ਇਦਾਂ ਹੈ, ਜੇ ਤੁਸੀਂ ਕਮਾਈ ਕਰਨੀ ਹੈ ਪੂਰੀ ਮਿਹਨਤ ਦੇ ਨਾਲ, ਪਲਾਨਿੰਗ ਦੇ ਨਾਲ, ਤੇ ਬਣਾ ਸਕਦੇ ਆ ਜਿੰਨਾ ਮਰਜ਼ੀ ਪੈਸਾ। ਹੁਣ ਆਹ ਦੇਖੋ ਕਿੱਡੇ ਉੱਚੇ ਹੋਏ ਪਏ ਆ ਪਪੂਲਰ। ਇਹ ਤੇ ਰੈਡੀ ਆ ਇਹ ਕਿ ਨਹੀਂ ਹਜੇ?
ਇਹ ਹਜ਼ਾਰ ਰੈਡੀ ਨਹੀਂ ਹੈ।
ਹਜੇ ਨਹੀਂ ਰੈਡੀ ਹੈ।
ਇਹ ਦੋ ਸਾਲਾਂ ਨੂੰ ਰੈਡੀ ਹੋਏ।
ਇਹ ਦੋ ਸਾਲ ਤੱਕ ਇਹਦੇ ਰੈਡੀ ਹੋਣਗੇ। ਹੂੰ ਹੂੰ। ਆਪਣੇ ਡਿਸਟ੍ਰਿਕਟ ਦੇ ਅੰਦਰ ਨਾ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਅੰਬ ਦੇ ਦਰਖਤ ਹੈ ਨਾ, ਉਹ ਹੁੰਦੇ ਸੀ ਬਹੁਤ ਜ਼ਿਆਦਾ ਪਹਿਲਾਂ। ਆਹ ਹੈ ਅੰਬ ਦਾ ਦਰਖਤ, ਹਨਾ, ਦੇਖੋ ਕਿੰਨਾ ਸੋਹਣਾ ਹੈ ਇਹ।
ਪਰ ਵੱਢਣਾ ਪੈਣਾ।
ਅੰਬੀਆਂ ਬਹੁਤ ਚੁੱਪੀਆਂ ਛੋਟੇ ਹੁੰਦੇ ਦਰਖਤਾਂ ਤੇ ਚੜ੍ਹ ਚੜ੍ਹ ਕੇ ਚਟਣੀਆਂ ਬਣਾਉਂਦੇ ਹੁੰਦੇ ਸੀ ਗਲੀਆਂ 'ਚ, ਹਨਾ, ਇਹਦੀਆਂ ਕੱਚੇ ਅੰਬਾਂ ਦੀਆਂ।
ਚਟਨੀ।
ਤੇ ਇਹ ਸਾਡੇ ਇਲਾਕੇ ਦਾ ਤਾਂ ਸਭ ਤੋਂ ਮਸ਼ਹੂਰ, ਇਹ ਰਿਪਲੇਸ ਹੋ ਗਿਆ ਆਪਣਾ ਤੋਂ ਪ- ਲੋਕਾਂ ਨੇ ਵੱਢ ਦਿੱਤੇ ਬਹੁਤ, ਹਨਾ, ਅੰਬ ਵੱਢਣੇ ਨਹੀਂ ਚਾਹੀਦੇ ਸੀ।
ਸਾਡੇ ਉੱਥੇ ਉੱਪਰ ਪੂਰਾ ਬਾਗ ਸੀ।
ਹਾਂ।
ਸਾਡੇ ਉੱਥੇ ਤੁਹਾਡੇ ਖੇਤਾਂ ਦੇ ਕੋਲ, ਜਿਹੜਾ ਨਾਲ ਤੁਹਾਡੇ।
ਹੂੰ। ਇਹ ਇਹ ਵੱਢਣੇ ਨਹੀਂ ਚਾਹੀਦੇ ਸੀ ਅੰਬ।
ਉਹ ਬੂਟੇ ਪਤਾ ਕਿਆ?
ਅੰਬ ਜਿਹੜੇ ਅੰਬ ਦੇ ਅੰਬ ਅੰਬਾਂ ਨਾਲ ਸਾਡੇ ਡਿਸਟ੍ਰਿਕਟ ਦੀ ਸ਼ਾਨ ਹੈ ਇਹ। ਉਹਨੂੰ ਰਿਪਲੇਸ ਕਰਕੇ ਲੋਕਾਂ ਨੇ
ਇੱਥੇ ਹੈਗੇ ਦੋ ਐ ਮੋਟਰ ਦੇ ਵੀ ਰੱਖੇ ਹੋਏ ਦੋ।
ਸਫੈਦੇ ਲਾਤੇ ਆ, ਪਪੂਲਰ ਲਾਤੇ, ਇਦਾਂ ਦਾ ਹਿਸਾਬ ਕਿਤਾਬ ਹੋ ਗਿਆ ਇੱਥੇ ਸਾਰਾ ਹੁਣ।